ਹਾਂਜੀ, ਸਤਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲਿਪੀ ਬੋਧ ਬਾਰੇ ਪੜਾਂਗੇ। ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਕੁਝ ਚਿੰਨ੍ਹ ਵਰਤੇ ਜਾਂਦੇ ਹਨ। ਇਹਨਾਂ ਚਿੰਨ੍ਹਾਂ ਨੂੰ ਮਿਲਾ ਕੇ ਲਿਪੀ ਬਣਦੀ ਹੈ। ਗੁਰਮੁਖੀ ਲਿਪੀ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਲਿਪੀ ਅਤੇ ਵਰਨਮਾਲਾ। ਜਦੋਂ ਅਸੀਂ ਗੁਰਮੁਖੀ ਲਿਪੀ ਦੇ ਇਕਤਾਲੀ ਅੱਖਰਾਂ ਨੂੰ ਤਰਤੀਬ ਵਿੱਚ ਲਿਖਦੇ ਹਾਂ ਤਾਂ ਇਹ ਵਰਨਮਾਲਾ ਬਣ ਜਾਂਦੀ ਹੈ। ਅਸੀਂ ਜਾਣਦੇ ਹਾਂ ਕਿ ਗੁਰਮੁਖੀ ਲਿਪੀ ਦੇ ਪਹਿਲਾਂ ਪੈਂਤੀ ਅੱਖਰ ਸੀ, ਪਰ ਹੁਣ ਜੋ ਫਾਰਸੀ ਧੁਨੀਆਂ ਛੇ ਆ, ਉਹ ਬਾਅਦ ਵਿੱਚ ਐਡ ਹੋ ਗਈਆਂ ਸੀ, ਇਸ ਵਿੱਚ ਇਕਤਾਲੀ ਅੱਖਰ ਬਣ ਗਏ ਆ। ਤੇ ਇਹਨਾਂ ਦੇ ਵਿੱਚ ਊੜਾ, ਆੜਾ, ਈੜੀ ਤਿੰਨ ਸਵਰ ਅੱਖਰ ਆ ਤੇ ਬਾਕੀ ਸਾਰੇ ਕੀ ਆ? ਵਿਅੰਜਨ ਅੱਖਰ। ਅੱਖਰ ਤੇ ਲਗਾਂ। ਪੰਜਾਬੀ ਧੁਨੀਆਂ ਨੂੰ ਸ਼ਬਦਾਂ ਵਿੱਚ ਅੰਕਿਤ ਕਰਨ ਲਈ ਗੁਰਮੁਖੀ ਅੱਖਰਾਂ ਨਾਲ ਕੁਝ ਲਗਾਂ ਲੱਗਦੀਆਂ ਹਨ। ਇਹ ਲਗਾਂ ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ ਹਨ। ਲਗਾਖਰ ਕੀ ਹੁੰਦੇ ਹਨ? ਲਗਾਂ ਤੋਂ ਬਿਨਾਂ ਹੋਰ ਛੋਟੇ-ਛੋਟੇ ਚਿੰਨ੍ਹਾਂ ਦੀ ਵਰਤੋਂ ਲਗਾਂ ਅਤੇ ਅੱਖਰਾਂ ਦੇ ਨਾਲ ਕੀਤੀ ਜਾਂਦੀ ਹੈ, ਜਿਨ੍ਹਾਂ ਨੂੰ ਲਗਾਖਰ ਆਖਦੇ ਹਨ। ਇਹ ਗਿਣਤੀ ਵਿੱਚ ਤਿੰਨ ਹਨ: ਬਿੰਦੀ, ਟਿੱਪੀ ਤੇ ਅੱਧਕ। ਮੁਕਤਾ, ਇਸ ਦਾ ਕੋਈ ਚਿੰਨ੍ਹ ਨਹੀਂ ਹੁੰਦਾ। ਕੰਨਾ, ਇਹ ਲਗ ਆ ਸਵਰ ਧੁਨੀ ਦਾ ਚਿੰਨ੍ਹ ਹੈ। ਸਿਹਾਰੀ, ਇਹ ਲਗ ਈ ਸਵਰ ਧੁਨੀ ਦਾ ਚਿੰਨ੍ਹ ਹੈ। ਬਿਹਾਰੀ, ਇਹ ਲਗ ਈ ਸਵਰ ਧੁਨੀ ਦਾ ਚਿੰਨ੍ਹ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ, ਜੋ ਸਿਹਾਰੀ ਹੈ ਇਹ ਲਘੂ ਸਵਰ ਦੇ ਵਿੱਚ ਆਉਂਦੀ ਆ ਤੇ ਬਿਹਾਰੀ ਦੀਰਘ ਸਵਰ ਦੇ ਵਿੱਚ ਆਉਂਦੀ ਹੈ। ਔਂਕੜ, ਇਹ ਲਗ ਉ ਸਵਰ ਦਾ ਚਿੰਨ੍ਹ ਹੈ। ਦੁਲੈਂਕੜ, ਇਹ ਲਗ ਊ ਸਵਰ ਧੁਨੀ ਦਾ ਚਿੰਨ੍ਹ ਹੈ। ਲਾਂ, ਇਹ ਲਗ ਏ ਸਵਰ ਧੁਨੀ ਦਾ ਚਿੰਨ੍ਹ ਹੈ। ਦੁਲਾਂ, ਇਹ ਲਗ ਐ ਸਵਰ ਧੁਨੀ ਦਾ ਚਿੰਨ੍ਹ ਹੈ। ਹੋੜਾ, ਇਹ ਲਗ ਊ ਸਵਰ ਧੁਨੀ ਦਾ ਚਿੰਨ੍ਹ ਹੈ। ਕਨੌੜਾ, ਇਹ ਲਗ ਔ ਸਵਰ ਧੁਨੀ ਦਾ ਚਿੰਨ੍ਹ ਹੈ। ਜਦੋਂ ਅਸੀਂ ਇਸ ਨੂੰ ਉਚਾਰਦੇ ਹਾਂ ਤਾਂ ਆਪਣਾ ਜਿਹੜਾ ਮੂੰਹ ਆ ਉਸ ਵਿੱਚ ਗੋਲਾਈ ਆਉਂਦੀ ਹੈ। ਬਿੰਦੀ ਤੇ ਟਿੱਪੀ, ਇਹ ਚਿੰਨ੍ਹ ਨਾਸਕੀ ਸਵਰ ਧੁਨੀਆਂ ਨੂੰ ਅੰਕਿਤ ਕਰਦੇ ਹਨ। ਬਿੰਦੀ ਅਤੇ ਟਿੱਪੀ ਦੀ ਆਵਾਜ਼ ਵਿੱਚ ਕੋਈ ਅੰਤਰ ਨਹੀਂ ਹੈ। ਜਿਹੜਾ ਅੱਧਕ ਚਿੰਨ੍ਹ ਆ, ਇਹ ਦਬਾਅ ਜਾਂ ਬਲ ਦਾ ਚਿੰਨ੍ਹ ਹੈ। ਜਦੋਂ ਵੀ ਕਿਸੇ ਅੱਖਰ ਤੇ ਦਬਾਅ ਪੈਂਦਾ ਹੈ ਤਾਂ ਇਹ ਉਸ ਦੇ ਉੱਪਰ ਲੱਗਦਾ ਹੈ। Thank you.